ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਇੰਦਰਪਾਲ ਸਿੰਘ ਜੀ, ਜਿਨ੍ਹਾਂ ਨੂੰ ਅਕਾਲ ਤਖਤ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ ਭਾਈ ਸਾਹਿਬ ਦਾ ਦਰਜਾ ਮਿਲਿਆ, ਉਹ ਸਾਡੇ ਸਾਰਿਆਂ ਦੇ ਭਾਈ ਨੇ। ਅਤੇ ਪਿੱਛੇ ਜਿਹੇ ਜਦੋਂ ਆਪਾਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਇਲਾਕੇ ਦੀਆਂ ਕੁਝ ਸੰਗਤਾਂ ਨੇ ਮਿਲ ਕੇ, ਸਧਾਰਨ ਵੀਰਾਂ ਭੈਣਾਂ ਨੇ ਇੱਕ ਪੰਥ ਇੱਕ ਸੋਚ ਦੀ ਸ਼ੁਰੂਆਤ ਕੀਤੀ ਹੈ, ਤਾਂ ਉਹਨਾਂ ਨੂੰ ਬੜੀ ਖੁਸ਼ੀ ਹੋਈ ਸੀ। ਉਹਨਾਂ ਨੇ ਪਹਿਲਾ ਪ੍ਰੋਗਰਾਮ ਜਿਸ ਵੇਲੇ ਸਾਰੇ ਗੁਰੂ ਘਰਾਂ ਨੂੰ ਬੁਲਾ ਕੇ ਸਲਮਾ 'ਚ ਕੀਤਾ ਗਿਆ ਸੀ, ਉਸ ਵੇਲੇ ਉਹਨੇ ਹੁਕਮ ਕੀਤਾ ਸੀ ਕਿ ਇਸ ਪ੍ਰੋਗਰਾਮ 'ਚ ਨੈਗੇਟਿਵਿਟੀ ਨਹੀਂ ਆਉਣ ਦੇਣੀ ਜੀ। ਤਾਂ ਉਹ ਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਪੂਰੇ ਇਲਾਕੇ ਵਿੱਚ ਨੈਗੇਟਿਵਿਟੀ ਨਹੀਂ। ਪੂਰੇ ਪ੍ਰਬੰਧਕ ਹਰ ਗੁਰੂ ਘਰ ਦੇ, ਚੌਦਾਂ ਗੁਰੂ ਘਰ ਨੇ ਆਪਣੇ ਇਲਾਕੇ 'ਚ, ਚੌਦਾਂ ਗੁਰੂ ਘਰ ਦੇ ਪ੍ਰਬੰਧਕ, ਕੀਰਤਨੀਏ, ਸੇਵਾਦਾਰ, ਜਿੱਥੇ ਇਹ ਸਾਰੇ ਇਹਨਾਂ ਦੀ ਵਿਚਾਰਧਾਰਾ ਵਿੱਚ ਕੋਈ ਐਸੀ ਤਬਦੀਲੀ ਆਏ ਤਾਂ ਸੰਗਤ ਸਾਰੀ ਇਹਨਾਂ ਦੇ ਨਾਲ ਹੀ ਹੁੰਦੀ ਹੈ। ਔਰ ਇਹਨਾਂ ਦਾ ਸਮੁੱਚਾ ਸਰੂਪ ਜਿਹੜਾ ਨੇ ਉਹ ਬੁਲਾਰਿਆਂ ਦਾ ਭਾਈ ਸਾਹਿਬ ਭਾਈ ਇੰਦਰਪਾਲ ਸਿੰਘ ਜੀ ਨੇ। ਇੱਥੇ ਜਿਹੜੀਆਂ ਅਰਦਾਸ ਬੇਨਤੀਆਂ ਸੰਗਤਾਂ ਵੱਲੋਂ ਚੱਲ ਰਹੀਆਂ ਨੇ, ਤਾਂ ਉਸ ਬੇਨਤੀ ਨੂੰ ਜਦੋਂ ਇਹ ਗਰੀਬ ਦੀ ਬੇਨਤੀ, ਜਦੋਂ ਗੁਰੂ ਦਰ ਤੇ ਹੋਈਆਂ ਬੇਨਤੀਆਂ, ਜਦੋਂ ਕੋਈ ਗੁਰੂ ਦਾ ਮਰ ਜੀਵੜਾ ਉਹਦੇ ਵਾਸਤੇ ਅੱਗੇ ਚੱਲਦਾ ਹੈ, ਤਾਂ ਉਹੀ ਚੱਲ ਸਕਦਾ ਜਿਨ੍ਹਾਂ ਦੀ ਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਹੋਏ। ਕਿਉਂਕਿ ਅੱਜ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਸਿੱਖਾਂ ਨੂੰ ਕੁਝ ਬਹੁਤ ਅੱਛਾ ਕਰਨ ਦੇ ਕੇ ਰਾਜੀ ਨਹੀਂ ਹੈ, ਲੇਕਿਨ ਕੋਈ ਐਸੀ ਕਿਰਪਾ ਗੁਰੂ ਸਾਹਿਬ ਵਰਤਾਨ ਉਹਨਾਂ ਦੇ ਰਾਹੀਂ, ਸਿੱਖਾਂ ਦੀ ਅਰਦਾਸ ਦੇ ਰਾਹੀਂ ਕੁਝ ਐਸਾ ਹੋ ਸਕੇ। ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਪਿਤਾ ਦੀ ਸੇਵਾ ਹੁੰਦੀ ਏ, ਅਗਰ ਉਹਦੇ ਬੱਚੇ ਇਕੱਠੇ ਹੋ ਕੇ ਚੱਲਣ ਤਾਂ ਪਿਤਾ ਕਿੰਨਾ ਖੁਸ਼ ਹੁੰਦਾ ਹੈ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਔਰ ਸਾਡੇ ਵਿੱਚੋਂ ਸਭ ਤੋਂ ਸਿਆਣੇ ਨੇ ਭਾਈ ਸਾਹਿਬ ਸਾਡੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਤੋਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜਿੱਥੇ ਵੀ ਜਾਣ ਸਾਡੀ ਇਹਨਾਂ ਗਰੀਬ ਸੰਗਤਾਂ ਦੀ ਆਵਾਜ਼ ਜ਼ਰੂਰ ਉਠਾਉਣ। ਸੱਤ ਸਤੰਬਰ ਨੂੰ ਇਸੇ ਸਥਾਨ ਦੇ ਉੱਤੇ ਆਪਾਂ ਫਿਰ ਸਾਰੇ ਗੁਰੂ ਘਰਾਂ ਨੂੰ ਸੱਦਾ ਦੇ ਆਏ ਹਾਂ, ਕਿਉਂਕਿ ਚਾਰ ਗੁਰੂ ਘਰਾਂ 'ਚ ਪ੍ਰੋਗਰਾਮ ਹੋ ਚੁੱਕਿਆ ਹੈ, ਸੈਲਮਾ 'ਚ, ਸਦਰ ਵਿੱਚ, ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼, ਔਰ ਉਸ ਤੋਂ ਬਾਅਦ ਹੁਣ ਇੱਥੇ ਜਿਹੜਾ ਹੈ ਪ੍ਰੋਗਰਾਮ ਹੋਏਗਾ। ਔਰ ਇਸ ਤਰ੍ਹਾਂ ਜਿਹੜਾ ਹੈ ਆਪਾਂ ਬੇਨਤੀ ਕਰਦੇ ਰਵਾਂਗੇ। ਅੱਗੇ ਸੱਤ ਤਰੀਕ ਨੂੰ ਜਿਹੜਾ ਹੈ ਉਹ ਇੱਥੇ ਪ੍ਰੋਗਰਾਮ ਹੋਏਗਾ, ਨੌਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ। ਰਾਗੀ ਜਥੇ ਆਪ ਜੀ ਨੂੰ ਏਕਤਾ ਦਾ ਸੁਨੇਹਾ ਦੇਣਗੇ, ਢਾਡੀ ਜਥੇ ਸੁਨੇਹਾ ਦੇਣਗੇ। ਆਪ ਜੀ ਨੇ ਜ਼ਰੂਰ ਦਰਸ਼ਨ ਦੇਣੇ। ਪ੍ਰਬੰਧਕ ਕਮੇਟੀ ਵੱਲੋਂ ਸਾਰੇ ਵੀਰਾਂ ਨੂੰ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਰੇ ਇਲਾਕੇ ਵੱਲੋਂ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਦਾ ਇਲਾਕੇ ਵਿੱਚ ਆਉਣ ਤੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਪਾਤਸ਼ਾਹ ਜੀ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਪੰਥ ਵਿੱਚ ਖੇੜਾ ਆਵੇ, ਪਰਿਵਾਰਾਂ ਵਿੱਚ ਸੁੱਖ ਵਰਤੇ, ਅਸੀਂ ਗੁਰੂ ਦੇ ਮਿਸ਼ਨ ਸਰਬੱਤ ਦੇ ਭਲੇ ਵੱਲ ਮਿਲ ਕੇ ਅੱਗੇ ਵਧ ਸਕੀਏ। ਅੱਜ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਪ- ਦੁਨੀਆ ਦੇ ਇਤਿਹਾਸ ਵਿੱਚ ਐਸਾ ਪਹਿਲੀ ਵਾਰ ਹੈ ਕਿ ਕੋਈ ਪੀਰ ਪੈਗੰਬਰ ਅਤੇ ਉਹਦੇ ਪੈਰੋਕਾਰ ਇੱਕੋ ਸਮੇਂ 'ਚ ਪੂਰੀ ਦੁਨੀਆ ਤੇ ਹਾਜ਼ਰ ਨੇ। ਜਦੋਂ ਦੀ ਦੁਨੀਆ ਬਣੀ ਹੈ, ਪਹਿਲੀ ਵਾਰ ਐਸਾ ਮੌਕਾ ਆਇਆ ਹੈ ਕਿ ਕੋਈ ਜਾਗਦੀ ਜੋਤ ਫਿਜ਼ੀਕਲੀ ਰੂਪ ਵਿੱਚ ਪੈਗੰਬਰ ਅਤੇ ਉਹਦੇ ਪੈਰੋਕਾਰ ਦੁਨੀਆ ਵਿੱਚ ਹਾਜ਼ਰ ਹੋਏ ਨੇ। ਜਦੋਂ ਦੀ ਦੁਨੀਆ ਬਣੀ, ਐਸਾ ਪਹਿਲੀ ਵਾਰ ਹੈ। ਪੈਰੋਕਾਰ ਆਪਾਂ ਇਕੱਤਰ ਹੋ ਕੇ ਇੱਕ ਆਵਾਜ਼ ਉਠਾਈਏ ਤਾਂ ਉਸ ਪਰਮੇਸ਼ਰ ਦੇ ਦਰ ਤੇ ਪਹੁੰਚੇਗੀ ਔਰ ਫਿਰ ਗੁਰੂ ਸਾਹਿਬ ਦੇ ਰਾਹੀਂ ਉਹ ਕਿਰਪਾ ਵਰਤ ਕੇ, ਭਾਈ ਸਾਹਿਬ ਦੇ ਜੈਸੇ ਮਹਾਨ ਵੀਰਾਂ ਦੇ ਰਾਹੀਂ ਕਿਰਪਾ ਵਰਤ ਕੇ ਸਾਰੇ ਜਗ ਵਿੱਚ ਠੰਡ ਵਰਤੇਗੀ। ਪੂਰੀ ਦੁਨੀਆ ਦੀ ਇੱਕ ਹੀ ਰਹਿਬਰ ਹੋਣਗੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਛੋਟਾ ਮੂੰਹ ਵੱਡੀ ਗੱਲ। ਆਪ ਸਾਰਿਆਂ ਦਾ ਤੇ ਭਾਈ ਸਾਹਿਬ ਦਾ ਬਾਰ ਬਾਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।